ਮਜੀਠਾ ਹਰਾਉਂਦੀ ਆ, ਉਹ ਗੱਲ ਆ।
ਹਾਂਜੀ।
ਇਹ ਮਜੀਠਾ ਹਰਾਉਂਦੀ ਆ, ਉਹ ਗੱਲ ਆ। ਹਾਈ ਕਮਾਂਡ ਕਹਿੰਦੀ ਦਿੰਦੀ ਨਹੀਂ।
ਵੇਖੋ, ਇੱਕ ਮਿੰਟ, ਇੱਕ ਇੱਕ ਮਿੰਟ। ਸਾਰਿਆਂ ਨੂੰ ਵੱਧ ਜੇ ਕਾਂਗਰਸੀ ਵਰਕਰਾਂ ਨਾਲ ਜ਼ਿਆਦਤੀ ਹੁੰਦੀ ਤਾਂ ਮਜੀਠੇ ਹਲਕੇ 'ਚ ਹੁੰਦੀ। ਇਸੇ ਗੱਲ ਲਈ ਤਾਂ ਉਹਨਾਂ ਨੂੰ ਕਰੰਟ ਆ ਰਿਹਾ। ਇਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ। ਜਿਹੜੀ ਵੀ congress ਦਾ ਜਿਹੜਾ ਵੀ ਆਉਣ ਵਾਲਾ ਕੈਂਡੀਡੇਟ ਹੋਏਗਾ, ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ। ਭੁਲੇਖਾ ਤੇ ਸਾਨੂੰ ਤੇ ਕੋਈ ਨਹੀਂ ਹੈ, ਕੱਢ ਹੀ ਦਿੱਤਾ। ਹਾਂ, ਤੇ ਤੁਸੀਂ ਹੋਰ ਕੌਣ ਹੈ? ਹਾਂ ਹਾਂ।
ਮਜੀਠਾ ਹਰਾਉਂਦੀ ਆ, ਉਹ ਗੱਲ ਆ।
ਹਾਂਜੀ।
ਇਹ ਮਜੀਠਾ ਹਰਾਉਂਦੀ ਆ, ਉਹ ਗੱਲ ਆ। ਹਾਈ ਕਮਾਂਡ ਕਹਿੰਦੀ ਦਿੰਦੀ ਨਹੀਂ।
ਵੇਖੋ, ਇੱਕ ਮਿੰਟ, ਇੱਕ ਇੱਕ ਮਿੰਟ। ਹਲਕੇ ਦਾ ਭੁਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ। ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ। ਉਹ ਇੱਕ ਮਿੰਟ ਯਾਰ, ਖਲੋ ਜੋ ਕਾਕਾ, ਥੋੜਾ ਡਿਸਪਲਿਨ ਰਹਿ ਲੈਣ। ਸਟੇਜ ਉੱਤੇ ਮਾਈਕ ਖੋਹ ਕੇ ਨਹੀਂ ਕਦੀ ਇਹ ਕੰਮ ਹੁੰਦੇ। ਤੁਸੀਂ ਥੋੜਾ ਡਿਸਪਲਿਨ 'ਚ ਰਹੋ ਤੇ ਡਿਸਪਲਿਨ 'ਚ ਹੀ ਕੰਮ ਕਰੀ ਜਾਓ। ਇਹ ਕੰਮ congress ਦੇ ਪ੍ਰਧਾਨ ਦਾ ਕੰਮ ਹੈ, ਮੇਰਾ ਕੰਮ ਨਹੀਂ। ਤੋ ਇਸ ਗੱਲ ਕਰਨ ਕਰਨਗੇ, ਆਪਣੀ ਡਿਊਟੀ ਨਿਭਾਣਗੇ। ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ। ਜੇ ਨਾਲ ਖਿਲਾਰ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ। ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜੇ ਫਿਰ ਵੀ ਤੁਹਾਡੇ ਸਮਝ ਨਹੀਂ ਆਉਂਦਾ, ਮੇਰੇ ਤੋਂ ਬਾਅਦ ਆਣਾ, ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ।